ਨਿਊਜ਼ੀਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਨੇ ਦੇਸ਼ ਵਿੱਚ ਜੰਗਲੀ ਬਿੱਲੀਆਂ ਦੇ ਵੱਧ ਰਹੇ ਆਤੰਕ ਨੂੰ ਖਤਮ ਕਰਨ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਹਨਾਂ ਜੰਗਲੀ ਬਿੱਲੀਆਂ ਨੂੰ ਫੇਰਲ ਕੈਟਸ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸਰਕਾਰ ਨੇ ਸਭ ਤੋਂ ਵੱਡਾ ਜਨਤਕ ਦੁਸ਼ਮਣ ਐਲਾਨ ਦਿੱਤਾ ਹੈ। ਸਰਕਾਰ ਨੇ ਪ੍ਰੀਡੇਟਰ ਫ੍ਰੀ ਦੋ ਹਜ਼ਾਰ ਪੰਜਾਹ ਯੋਜਨਾ ਬਣਾਈ ਹੈ, ਜਿਸ ਤਹਿਤ ਅਗਲੇ ਪੱਚੀ ਸਾਲਾਂ ਵਿੱਚ ਇਹਨਾਂ ਸ਼ਿਕਾਰੀ ਬਿੱਲੀਆਂ ਨੂੰ ਦੇਸ਼ ਤੋਂ ਪੂਰੀ ਤਰ੍ਹਾਂ ਖਤਮ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਇਹ ਬਿੱਲੀਆਂ ਘਰੇਲੂ ਬਿੱਲੀਆਂ ਤੋਂ ਵੱਖਰੀਆਂ ਹੁੰਦੀਆਂ ਹਨ ਅਤੇ ਇਨਸਾਨਾਂ ਦੇ ਸੰਪਰਕ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਹ ਨਿਊਜ਼ੀਲੈਂਡ ਦੀਆਂ ਅਨੋਖੀਆਂ ਚਿੜੀਆਂ, ਛੋਟੇ ਪੰਛੀਆਂ ਅਤੇ ਦੁਰਲੱਭ ਪ੍ਰਜਾਤੀਆਂ ਨੂੰ ਖਾ ਰਹੀਆਂ ਨੇ, ਜਿਸ ਕਾਰਨ ਕਈ ਦੇਸੀ ਪ੍ਰਜਾਤੀਆਂ ਲਗਭਗ ਖਤਮ ਹੋ ਚੁੱਕੀਆਂ ਨੇ। ਇਸ ਸਮੇਂ ਦੇਸ਼ ਵਿੱਚ ਲਗਭਗ ਪੱਚੀ ਲੱਖ ਜੰਗਲੀ ਬਿੱਲੀਆਂ ਮੌਜੂਦ ਨੇ। ਇਹ ਬਿੱਲੀਆਂ ਘਰੇਲੂ ਬਿੱਲੀਆਂ ਨਾਲੋਂ ਥੋੜ੍ਹੀਆਂ ਵੱਡੀਆਂ ਤੇ ਲਗਭਗ ਸੱਤ ਕਿਲੋ ਵਜ਼ਨ ਦੀਆਂ ਹੁੰਦੀਆਂ ਹਨ, ਜਿਸ ਕਾਰਨ ਛੋਟੇ ਜਾਨਵਰਾਂ ਦਾ ਇਹਨਾਂ ਤੋਂ ਬਚਣਾ ਮੁਸ਼ਕਿਲ ਹੋ ਜਾਂਦਾ ਹੈ। ਨਿਊਜ਼ੀਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਨੇ ਦੇਸ਼ ਵਿੱਚ ਜੰਗਲੀ ਬਿੱਲੀਆਂ ਦੇ ਵੱਧ ਰਹੇ ਆਤੰਕ ਨੂੰ ਖਤਮ ਕਰਨ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਹਨਾਂ ਜੰਗਲੀ ਬਿੱਲੀਆਂ ਨੂੰ ਫੇਰਲ ਕੈਟਸ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸਰਕਾਰ ਨੇ ਸਭ ਤੋਂ ਵੱਡਾ ਜਨਤਕ ਦੁਸ਼ਮਣ ਐਲਾਨ ਦਿੱਤਾ ਹੈ। ਸਰਕਾਰ ਨੇ ਪ੍ਰੀਡੇਟਰ ਫ੍ਰੀ ਦੋ ਹਜ਼ਾਰ ਪੰਜਾਹ ਯੋਜਨਾ ਬਣਾਈ ਹੈ, ਜਿਸ ਤਹਿਤ ਅਗਲੇ ਪੱਚੀ ਸਾਲਾਂ ਵਿੱਚ ਇਹਨਾਂ ਸ਼ਿਕਾਰੀ ਬਿੱਲੀਆਂ ਨੂੰ ਦੇਸ਼ ਤੋਂ ਪੂਰੀ ਤਰ੍ਹਾਂ ਖਤਮ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਇਹ ਬਿੱਲੀਆਂ ਘਰੇਲੂ ਬਿੱਲੀਆਂ ਤੋਂ ਵੱਖਰੀਆਂ ਹੁੰਦੀਆਂ ਹਨ ਅਤੇ ਇਨਸਾਨਾਂ ਦੇ ਸੰਪਰਕ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਹ ਨਿਊਜ਼ੀਲੈਂਡ ਦੀਆਂ ਅਨੋਖੀਆਂ ਚਿੜੀਆਂ, ਛੋਟੇ ਪੰਛੀਆਂ ਅਤੇ ਦੁਰਲੱਭ ਪ੍ਰਜਾਤੀਆਂ ਨੂੰ ਖਾ ਰਹੀਆਂ ਨੇ, ਜਿਸ ਕਾਰਨ ਕਈ ਦੇਸੀ ਪ੍ਰਜਾਤੀਆਂ ਲਗਭਗ ਖਤਮ ਹੋ ਚੁੱਕੀਆਂ ਨੇ। ਇਸ ਸਮੇਂ ਦੇਸ਼ ਵਿੱਚ ਲਗਭਗ ਪੱਚੀ ਲੱਖ ਜੰਗਲੀ ਬਿੱਲੀਆਂ ਮੌਜੂਦ ਨੇ। ਇਹ ਬਿੱਲੀਆਂ ਘਰੇਲੂ ਬਿੱਲੀਆਂ ਨਾਲੋਂ ਥੋੜ੍ਹੀਆਂ ਵੱਡੀਆਂ ਤੇ ਲਗਭਗ ਸੱਤ ਕਿਲੋ ਵਜ਼ਨ ਦੀਆਂ ਹੁੰਦੀਆਂ ਹਨ, ਜਿਸ ਕਾਰਨ ਛੋਟੇ ਜਾਨਵਰਾਂ ਦਾ ਇਹਨਾਂ ਤੋਂ ਬਚਣਾ ਮੁਸ਼ਕਿਲ ਹੋ ਜਾਂਦਾ ਹੈ। ਨਿਊਜ਼ੀਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਨੇ ਦੇਸ਼ ਵਿੱਚ ਜੰਗਲੀ ਬਿੱਲੀਆਂ ਦੇ ਵੱਧ ਰਹੇ ਆਤੰਕ ਨੂੰ ਖਤਮ ਕਰਨ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਹਨਾਂ ਜੰਗਲੀ ਬਿੱਲੀਆਂ ਨੂੰ ਫੇਰਲ ਕੈਟਸ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸਰਕਾਰ ਨੇ ਸਭ ਤੋਂ ਵੱਡਾ ਜਨਤਕ ਦੁਸ਼ਮਣ ਐਲਾਨ ਦਿੱਤਾ ਹੈ। ਸਰਕਾਰ ਨੇ ਪ੍ਰੀਡੇਟਰ ਫ੍ਰੀ ਦੋ ਹਜ਼ਾਰ ਪੰਜਾਹ ਯੋਜਨਾ ਬਣਾਈ ਹੈ, ਜਿਸ ਤਹਿਤ ਅਗਲੇ ਪੱਚੀ ਸਾਲਾਂ ਵਿੱਚ ਇਹਨਾਂ ਸ਼ਿਕਾਰੀ ਬਿੱਲੀਆਂ ਨੂੰ ਦੇਸ਼ ਤੋਂ ਪੂਰੀ ਤਰ੍ਹਾਂ ਖਤਮ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਇਹ ਬਿੱਲੀਆਂ ਘਰੇਲੂ ਬਿੱਲੀਆਂ ਤੋਂ ਵੱਖਰੀਆਂ ਹੁੰਦੀਆਂ ਹਨ ਅਤੇ ਇਨਸਾਨਾਂ ਦੇ ਸੰਪਰਕ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਹ ਨਿਊਜ਼ੀਲੈਂਡ ਦੀਆਂ ਅਨੋਖੀਆਂ ਚਿੜੀਆਂ, ਛੋਟੇ ਪੰਛੀਆਂ ਅਤੇ ਦੁਰਲੱਭ ਪ੍ਰਜਾਤੀਆਂ ਨੂੰ ਖਾ ਰਹੀਆਂ ਨੇ, ਜਿਸ ਕਾਰਨ ਕਈ ਦੇਸੀ ਪ੍ਰਜਾਤੀਆਂ ਲਗਭਗ ਖਤਮ ਹੋ ਚੁੱਕੀਆਂ ਨੇ। ਇਸ ਸਮੇਂ ਦੇਸ਼ ਵਿੱਚ ਲਗਭਗ ਪੱਚੀ ਲੱਖ ਜੰਗਲੀ ਬਿੱਲੀਆਂ ਮੌਜੂਦ ਨੇ। ਇਹ ਬਿੱਲੀਆਂ ਘਰੇਲੂ ਬਿੱਲੀਆਂ ਨਾਲੋਂ ਥੋੜ੍ਹੀਆਂ ਵੱਡੀਆਂ ਤੇ ਲਗਭਗ ਸੱਤ ਕਿਲੋ ਵਜ਼ਨ ਦੀਆਂ ਹੁੰਦੀਆਂ ਹਨ, ਜਿਸ ਕਾਰਨ ਛੋਟੇ ਜਾਨਵਰਾਂ ਦਾ ਇਹਨਾਂ ਤੋਂ ਬਚਣਾ ਮੁਸ਼ਕਿਲ ਹੋ ਜਾਂਦਾ ਹੈ।
ਨਿਊਜ਼ੀਲੈਂਡ ਤੋਂ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰਸ਼ਾਸਨ ਨੇ ਦੇਸ਼ ਵਿੱਚ ਜੰਗਲੀ ਬਿੱਲੀਆਂ ਦੇ ਵੱਧ ਰਹੇ ਆਤੰਕ ਨੂੰ ਖਤਮ ਕਰਨ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਹਨਾਂ ਜੰਗਲੀ ਬਿੱਲੀਆਂ ਨੂੰ ਫੇਰਲ ਕੈਟਸ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸਰਕਾਰ ਨੇ ਸਭ ਤੋਂ ਵੱਡਾ ਜਨਤਕ ਦੁਸ਼ਮਣ ਐਲਾਨ ਦਿੱਤਾ ਹੈ। ਸਰਕਾਰ ਨੇ ਪ੍ਰੀਡੇਟਰ ਫ੍ਰੀ ਦੋ ਹਜ਼ਾਰ ਪੰਜਾਹ ਯੋਜਨਾ ਬਣਾਈ ਹੈ, ਜਿਸ ਤਹਿਤ ਅਗਲੇ ਪੱਚੀ ਸਾਲਾਂ ਵਿੱਚ ਇਹਨਾਂ ਸ਼ਿਕਾਰੀ ਬਿੱਲੀਆਂ ਨੂੰ ਦੇਸ਼ ਤੋਂ ਪੂਰੀ ਤਰ੍ਹਾਂ ਖਤਮ ਕਰਨ ਦਾ ਟੀਚਾ ਮਿੱਥਿਆ ਗਿਆ ਹੈ। ਇਹ ਬਿੱਲੀਆਂ ਘਰੇਲੂ ਬਿੱਲੀਆਂ ਤੋਂ ਵੱਖਰੀਆਂ ਹੁੰਦੀਆਂ ਹਨ ਅਤੇ ਇਨਸਾਨਾਂ ਦੇ ਸੰਪਰਕ ਨੂੰ ਬਰਦਾਸ਼ਤ ਨਹੀਂ ਕਰਦੀਆਂ। ਇਹ ਨਿਊਜ਼ੀਲੈਂਡ ਦੀਆਂ ਅਨੋਖੀਆਂ ਚਿੜੀਆਂ, ਛੋਟੇ ਪੰਛੀਆਂ ਅਤੇ ਦੁਰਲੱਭ ਪ੍ਰਜਾਤੀਆਂ ਨੂੰ ਖਾ ਰਹੀਆਂ ਨੇ, ਜਿਸ ਕਾਰਨ ਕਈ ਦੇਸੀ ਪ੍ਰਜਾਤੀਆਂ ਲਗਭਗ ਖਤਮ ਹੋ ਚੁੱਕੀਆਂ ਨੇ। ਇਸ ਸਮੇਂ ਦੇਸ਼ ਵਿੱਚ ਲਗਭਗ ਪੱਚੀ ਲੱਖ ਜੰਗਲੀ ਬਿੱਲੀਆਂ ਮੌਜੂਦ ਨੇ। ਇਹ ਬਿੱਲੀਆਂ ਘਰੇਲੂ ਬਿੱਲੀਆਂ ਨਾਲੋਂ ਥੋੜ੍ਹੀਆਂ ਵੱਡੀਆਂ ਤੇ ਲਗਭਗ ਸੱਤ ਕਿਲੋ ਵਜ਼ਨ ਦੀਆਂ ਹੁੰਦੀਆਂ ਹਨ, ਜਿਸ ਕਾਰਨ ਛੋਟੇ ਜਾਨਵਰਾਂ ਦਾ ਇਹਨਾਂ ਤੋਂ ਬਚਣਾ ਮੁਸ਼ਕਿਲ ਹੋ ਜਾਂਦਾ ਹੈ।